ਲੋਕੇਸੀ ਦੁਰਗਾ ਭਾਵਾਣੀ।
ਲੋਕੀਸ਼ਵਰੀ ਲੋਕੇਸੀ,
ਸਿੱਧਾ।
ਲੋਕਾਂ ਦੀ ਸਵਾਮਣੀ, ਲੋਕਾਂ ਦੀ ਰਾਣੀ, ਲੋਕਾਂ ਦੇ ਉੱਤੇ ਭਾਣੇ 'ਚ ਰੱਖਣ ਵਾਲੀ ਲੋਕੇਸੀ ਦੁਰਗਾ ਭਾਵਾਣੀ, ਭਾਵ ਬਾਣੀ ਦੇ ਵਿੱਚ ਸਾਡੇ ਕੋਲ ਹੋਊਗੀ।
ਭਾਵਾਣੀ।
ਸਾਡੇ ਕੋਲ ਕਿਵੇਂ ਹੋਊ? ਭਾਵ ਬਾਣੀ Dasam Granth ਦੇ ਰੂਪ 'ਚ ਦੁਰਗਾ ਸਾਡੇ ਕੋਲ ਭਾਵ ਬਾਣੀ। ਆਦਿ Guru Granth Sahib ਦੇ ਰੂਪ 'ਚ ਵੀ ਦੁਰਗਾ ਹੀ ਹੈ। ਉੱਥੇ ਵਿਵੇਕ ਹੈ, ਇੱਥੇ ਵਿਵੇਕ ਬੁੱਧੀ ਹੈ। ਉੱਥੇ ਵਿਵੇਕ ਦੀ ਗੱਲ ਕੀਤੀ ਹੈ, ਇੱਥੇ ਵਿਵੇਕ ਬੁੱਧੀ ਦੀ ਗੱਲ ਕਰਦੀ। ਉੱਥੇ ਪਿਤਾ ਦੇ ਰੂਪ ਦੀ ਗੱਲ ਹੈ, ਇੱਥੇ ਮਾਤਾ ਦੇ ਰੂਪ ਦੀ ਗੱਲ ਹੈ। ਦੋ ਹੈ ਇੱਕੋ ਹੀ। ਤੂੰ ਮੇਰਾ ਪਿਤਾ ਪਹਿਲਾਂ, ਤੂੰ ਹੈ ਮੇਰਾ ਮਾਤਾ।
ਮਾਤਾ।
ਕਿਉਂਕਿ ਪਹਿਲਾਂ ਉਹਦੀ ਗੱਲ ਹੋਣੀ ਸੀ ਪਿਤਾ ਦੀ, ਬਾਅਦ ਵਿੱਚ ਮਾਤਾ ਦੀ ਹੋਣੀ ਸੀ, ਬਾਅਦ ਚ ਮਾਤਾ ਦੀ ਕੀਤੀ ਹੈ।
ਮਾਤਾ ਮਾਤਾ।
ਇਸ ਕਰਕੇ ਹੀ ਉਹ ਵਿਚਾਲੇ ਕਰਕੇ ਨਾ ਪਿਛਲੇ ਪਾਸੇ ਆਪਣਾ ਰਾਗਮਾਲਾ ਇਹ ਪਿਛਲੇ ਪਾਸੇ ਜੋੜਿਆ।